ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਚੌਂਤਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਵੀ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਦਿਖਾਉਣੇ ਆ। ਇੱਕ ਤਾਂ ਨੀਲੀ ਰਾਵੀ ਜਿਹੜਾ ਕੱਟਾ ਸਾਹਮਣੇ ਤੁਸੀਂ ਦੇਖ ਰਹੇ ਹੋ, ਤੇ ਇੱਕ ਦੋਸਤੋ ਮੋਹਰਾ ਨਸਲ ਦੀ ਟੌਪ ਕਲਾਸ ਝੋਟੀ ਹੈ ਜਿਹੜੀ ਕਿ ਗੱਭਣ। ਇਹ ਜਿਹੜਾ ਕੱਟਾ ਹੈ ਦੋਸਤੋ, ਇਹਦੇ ਉੱਤੇ ਕੁਝ ਉਰਦੂ ਦੇ ਸ਼ਬਦ ਆ ਜਿਹੜੇ ਲਿਖੇ ਹੋਏ ਆ ਤੇ ਪਿਛਲੇ ਪਾਸੋਂ ਤੁਹਾਨੂੰ ਦਿਖਾਵਾਂਗੇ ਆਪਾਂ, ਕੋਈ ਫੋਟੋ ਬਣਦੀ ਆ ਕਿਸੇ ਮੁਸਲਮ ਧਰਮ ਦੇ ਈਰ ਫਕੀਰ ਦੀ, ਕੋਈ ਆਏ ਸੀ, ਉਹ ਦੱਸਦੇ ਸੀ ਇਹਨਾਂ ਨੂੰ ਤੇ ਉਹ ਇਹ ਝੋਟਾ ਮੰਗਦੇ ਸੀ। ਤੇ ਹੁਣ ਕਿਸੇ ਕਾਰਨ ਜਿਹੜੇ ਮੱਝਾਂ ਕ੍ਰਾਸ ਕਰਾਉਣ ਵਾਲੇ ਆ ਉਹ ਥੋੜਾ ਜਿਹਾ ਤੰਗ ਕਰਦੇ ਆ, ਬਾਈ ਕਹਿੰਦਾ ਇਸ ਕਰਕੇ ਮੈਂ ਇਹ ਝੋਟਾ ਵੇਚਦਾ। ਤੇ ਇੱਕ ਆ ਝੋਟੀ ਆ ਦੋਸਤੋ, ਦੋਵੇਂ ਸੇਲ ਆ। ਖੇਤੀਬਾੜੀ ਦਾ ਕੰਮ ਆ ਬਾਈ, ਘਰੇਲੂ ਪਸ਼ੂ ਰੱਖੇ ਹੋਏ ਆ ਬਾਈ ਦੇ, ਘਰ ਦੇ ਪਸ਼ੂ ਆ ਤੇ ਜ਼ਿਮੀਂਦਾਰਾ ਕੰਮ ਆ। ਤੇ ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਨਾਮ ਦੱਸਿਓ ਬਾਈ ਜੀ।
ਨਾਂ ਕਾਕੂ, ਪਿੰਡ ਚੌਂਤਰਾ ਜੀ।
ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਬਾਈ ਦੱਸ ਦਿਓ ਕਾਕੂ ਜੀ।
ਇਕਿਆਸੀ ਚਾਰ ਸੌ ਇਕਾਹਠ
ਇਕਿਆਸੀ ਚਾਰ ਸੌ ਇਕਾਹਠ
ਅੱਸੀ ਇੱਕ ਸੌ ਬੱਤੀ ਜੀ।
ਅੱਸੀ ਇੱਕ ਸੌ ਬੱਤੀ।
ਹਾਂਜੀ।
ਤੇ ਬਾਈ ਜੀ, ਅੱਜ ਆਪਣੇ ਕੋਲੇ ਦੋ ਪਸ਼ੂ ਸੇਲ ਆ ਨਾ?
ਹਾਂਜੀ, ਦੋ ਆ।
ਤੇ ਦੋਵੇਂ ਘਰ ਦੇ ਹੀ ਆ?
ਦੋਵੇਂ ਘਰ ਦੇ ਆ।
ਤੇ ਆਪਣਾ ਖੇਤੀਬਾੜੀ ਦਾ ਕੰਮ ਆ?
ਖੇਤੀਬਾੜੀ ਦਾ ਕੰਮ ਹੈ ਜੀ।
ਤੇ ਬਾਈ ਜੀ, ਇਹ ਜਿਹੜੀ ਝੋਟੀ ਹੈ, ਪਹਿਲਾ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਦਿਨ ਪੰਜ ਛੇ ਲਊਗੀ ਜੀ।
ਪੰਜ ਛੇ ਦਿਨ ਲੈਂਦੀ ਹੈ।
ਹਾਂਜੀ।
ਠੀਕ ਆ। ਇਹ ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਹੈਗੀ ਆ ਕੋਹੇ ਨੂਰ ਦੀ ਬੱਚੀ ਹੈ ਜੀ।
ਕੋਹੇ ਨੂਰ ਦੀ। ਅੱਗੇ ਸੀਮਨ ਦਾ ਪਤਾ ਹੈ ਕੋਈ ਲੱਗੇ ਦਾ ਜੀ?
ਅੱਗੇ ਸਰਕਾਰੀ ਡਾਕਟਰ ਤੋਂ ਭਰਾਇਆ ਜੀ, ਦੂਜਾ ਇਹਦਾ ਮੋਹਰਾ ਨਸਲ ਦਾ।
ਮੋਹਰਾ ਨਸਲ ਦਾ ਸਰਕਾਰੀ ਡਾਕਟਰ ਤੋਂ ਭਰਾਇਆ।
ਹਾਂਜੀ।
ਠੀਕ ਹੈ ਜੀ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਦੋਸਤੋ, ਕੱਦ ਕਾਠ ਬਹੁਤ ਚੰਗਾ ਝੋਟੀ ਦਾ, ਪਿਓਰ ਮੋਹਰਾ ਕੈਟਾਗਰੀ ਚ ਪੈਂਦੀ ਹੈ। ਸਿੰਗ ਗੋਲ ਆ, ਦੇਖ ਸਕਦੇ ਹੋ ਤੁਸੀਂ, ਛੋਟਾ ਛੋਟਾ ਸਿੰਗ ਆ। ਤੇ ਥਣ ਬਾ ਕਮਾਲ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਸੋਹਣਾ ਥਣ ਲੱਗਿਆ, ਮੁੱਠੀ ਦੀ ਚੁਆਈ ਵਾਲਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਥਣ ਲੱਗਿਆ, ਵਿੱਥ ਚੰਗੀ ਆ ਤੇ ਸਾਈਜ਼ ਬਹੁਤ ਚੰਗਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾਉਣੇ ਆ, ਉਸ ਤੋਂ ਬਾਅਦ ਤੁਹਾਨੂੰ ਤੋੜ ਕੇ ਦਿਖਾਵਾਂ। ਲਓ ਵੀ ਮਿੱਤਰੋ, ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ, ਹਵਾਨਾ ਸਾਫ ਸੁਥਰਾ। ਤੇ ਪਹਿਲਾਂ ਤੁਹਾਨੂੰ ਥਣ ਦਿਖਾ ਦਈਏ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਦੋਸਤੋ, ਬਿਲਕੁਲ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਜੇ ਕੱਦ ਕਾਠ ਦੀ ਗੱਲ ਕਰੀਏ ਤਾਂ ਦੋਸਤੋ ਬਹੁਤ ਵੱਡਾ ਕੱਦ ਕਾਠ। ਬਾਕੀ ਦੋਸਤੋ ਤੁਹਾਨੂੰ ਤੋੜ ਕੇ ਦਿਖਾ ਦਿਆਂਗੇ। ਪਿੱਠ ਪੁੜਾ ਬਹੁਤ ਸ਼ਾਨਦਾਰ ਆ, ਦੇਖ ਸਕਦੇ ਹੋ, ਚੌੜੇ ਪਿੱਠ ਪੁੜੇ ਦੀ ਆ।
ਲਓ ਵੀ ਸੱਜਣੋ, ਦੇਖ ਸਕਦੇ ਹੋ ਪਹਿਲਾ ਸੂਆ ਝੋਟੀ ਨੇ ਸੂਣਾ ਤੇ ਕੱਦ ਕਾਠ ਰਾਜੀ ਪਲੀ ਬਹੁਤ ਜ਼ਿਆਦਾ ਚੰਗੀ ਹੈ। ਮੋੜ ਲਓ ਬਾਈ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਦਿਖਾਉਣੇ ਆ ਝੋਟੀ। ਪਹਿਲਾ ਸੂਆ ਕਰਮਾਂ ਵਾਲੀ ਨੇ ਸੂਣਾ, ਸ਼ਾਨਦਾਰ ਪਿੱਠ ਪੁੜੇ ਦੇ ਵਿੱਚ ਆ ਤੇ ਕੱਦ ਕਾਠ ਕਰਮਾਂ ਵਾਲੀ ਦਾ ਬਹੁਤ ਚੰਗਾ। ਮੂੰਹ ਮੱਥਾ ਹਰ ਪੱਖ ਤੋਂ ਝੋਟੀ ਤੁਹਾਡੇ ਪਸੰਦ ਆਊਗੀ, ਆ ਕੇ ਤੁਸੀਂ ਦੋਸਤੋ ਦੇਖੋਗੇ ਜਦੋਂ। ਪੂਛ ਦੇ ਵਿੱਚ ਐਵੇਂ ਚਾਰ ਕਵਾਲ ਆ ਜਿਹੜੇ ਚਿੱਟੇ ਆ, ਬਾਕੀ ਸਾਰੀ ਜੈਡ ਬਲੈਕ ਆ ਦੋਸਤੋ। ਛੋਟੀ ਸਿੰਗੀ ਦੀ ਆ, ਸੋਹਣਾ ਥਣ ਹਵਾਨਾ। ਲੈ ਚੱਲੋ। ਲਓ ਵੀ ਮਿੱਤਰੋ, ਬਹੁਤ ਚੰਗੀ ਝੋਟੀ ਆ, ਕੱਦ ਕਾਠ ਵਾਲੀ ਤੇ ਵੇਲ ਵਾਲੀ। ਪਿੰਡ ਉਦੇ ਚੌਂਤਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਬਾਈ ਦਾ ਨਾਂ ਹੈ ਕਾਕੂ। ਘਰ ਦੇ ਪਸ਼ੂ ਆ ਬਾਈ ਕੋਲੇ ਤੇ ਜ਼ਿਮੀਂਦਾਰ ਪਰਿਵਾਰ। ਦੇਖ ਸਕਦੇ ਹੋ ਦੋਸਤੋ, ਸਾਫ ਸੁਥਰਾ ਹਵਾਨਾ, ਲੱਤ ਗਾਂਹ ਪਿਛਾਂਹ ਹੈ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਾਂਗੇ ਆਪਾਂ ਬਾਈ ਕਾਕੂ ਇਹਦਾ?
ਮੁੱਲ ਬਾਈ ਇੱਕ ਸੱਠ ਰੱਖਾਂਗੇ,
ਇੱਕ ਲੱਖ ਸੱਠ ਹਜ਼ਾਰ। ਕੁਛ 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 ਨਾ ਕੁਛ ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰ ਦਿਆਂਗੇ ਬਾਈ ਵਿੱਚੋਂ।
ਠੀਕ ਆ ਬਾਈ। ਲਓ ਵੀ ਮਿੱਤਰੋ, ਇੱਕ ਲੱਖ ਸੱਠ ਹਜ਼ਾਰ ਬਾਈ ਨੇ ਮੁੱਲ ਕੀਤਾ ਤੇ ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਤੇ ਜਿਸ ਨੂੰ ਵੀ ਇਹ ਝੋਟੀ ਪਸੰਦ ਆ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਲਾਤਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤੋਂ ਅੱਗੇ ਤੁਹਾਨੂੰ ਇੱਕ ਕੱਟਾ ਦਿਖਾਉਣੇ ਆ ਦੋਸਤੋ, ਨੀਲੀ ਰਾਵੀ ਨਸਲ ਦਾ ਕੱਟਾ ਹੈ ਤੇ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ ਤੇ ਗੱਲਬਾਤ ਵੀ ਕਰਾਂਗੇ ਬਾਈ ਨਾਲ। ਕਾਕੂ ਬਾਈ, ਇਹ ਕੱਟੇ ਬਾਰੇ ਦੱਸਿਓ, ਕਿੱਡੀ ਕੁ ਉਮਰ ਹੈ ਇਹਦੀ ਬਾਈ?
ਉਮਰ ਤਾਂ ਬਾਈ ਇਹਦੀ ਢਾਈ ਸਾਲ ਦੀ ਹੈ।
ਢਾਈ ਸਾਲ ਦੀ, ਯਾਨੀ ਦੋ ਦੰਦ ਦਾ ਹੋਣ ਵਾਲਾ ਹੈ।
ਹਾਂ, ਦੋ ਦੋ ਹਜੇ ਬਰੋਬਰ ਨਹੀਂ ਕੀਤੇ।
ਘਰ ਇੱਕ ਮਤਲਬ ਚੱਕ ਲਿਆ।
ਹਾਂ, ਹਜੇ ਕੱਢਦਾ ਹੀ ਹੈ।
ਤੇ ਇਹ ਕਿਹੜੇ ਬੁੱਲ ਦਾ ਆਪ?
ਇਹ ਹੈਗਾ ਟੀਕੇ ਦਾ ਹੀ, ਸਰਕਾਰੀ ਸੀਮਨ ਦਾ।
ਸਰਕਾਰੀ ਸੀਮਨ ਦਾ। ਤੇ ਦੋ ਦੰਦ ਕਰਦਾ ਆਉਂਦਾ ਹੈ।
ਹਾਂ,
ਠੀਕ ਆ। ਤੇ ਇਹਦੀ ਮਾਂ ਥੱਲੇ ਬਾਈ ਕਿੰਨਾ ਕੁ ਦੁੱਧ ਸੀ?
ਇਹਦੀ ਮਾਂ ਥੱਲੇ ਬਾਈ ਪਹਿਲਣ ਝੋਟੀ ਸੀ, ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ ਦੁੱਧ ਸੀਗਾ ਪਹਿਲੇ ਸੂਏ।
ਪਹਿਲੇ ਸੂਏ? ਵਾਹ ਜੀ ਵਾਹ। ਇਹ ਬਾਈ ਫਿਰ ਤੁਸੀਂ ਪਹਿਲਾਂ ਇੱਥੋਂ ਤੋਂ ਕੋਈ ਮੰਗਦਾ ਸੀਗਾ ਇਹ ਝੋਟਾ ਤੇ ਤੁਸੀਂ ਪਹਿਲਾਂ ਦਿੱਤਾ ਨਹੀਂ, ਤੇ ਕੀ ਕਾਰਨ ਸੀ, ਕਾਹਤੋਂ ਮੰਗਦੇ?
ਉਹ ਮੈਂ ਕਿਹਾ ਜੀ ਸੋਹਣਾ ਚੰਗੀ ਝੋਟੀ ਦਾ ਰੱਖ ਲਾਂਗੇ,
ਠੀਕ ਆ ਬਾਈ।
ਤੇ ਉਦੋਂ ਸਮਾਂ ਤਿੰਨ ਕੁ ਮਹੀਨੇ ਹੋ ਗਏ ਮੁਸਲਮਾਨ ਮੰਗਦੇ ਹੀ ਮੈਥੋਂ।
ਠੀਕ ਆ। ਕੀ ਆਂਦੇ ਸੀ ਉਹ?
ਮੈਨੂੰ ਆਂਹਦੇ ਯਾਰ ਇਹਦੇ ਤੇ ਬੰਦੇ ਦੀ ਫੋਟੋ ਆਈ ਫਕੀਰ ਦੀ, ਇੱਥੇ ਤੂੰ ਪਸ਼ੂਆਂ 'ਚ ਬੰਨੀ ਬੈਠਾ।
ਠੀਕ ਆ।
ਮੈਂ ਕਿਹਾ ਯਾਰ ਸਾਨੂੰ ਕੀ ਆਂਦਾ ਇਹ ਰੱਖਿਆ।
ਹਾਂ,
ਅਖੇ ਇਹਦੇ ਤੇ ਆ ਉਰਦੂ ਦੇ ਅੱਖਰ ਬਣਦੇ ਆ, ਚੰਦ ਬਣਦਾ। ਮੈਂ ਕਿਹਾ ਇਸ ਚੀਜ਼ ਦਾ ਆਪਾਂ ਨੂੰ ਨਹੀਂ ਕੋਈ ਪਤਾ।
ਠੀਕ ਆ, ਤੇ ਮੁੱਲ ਇਹਦਾ ਫਿਰ ਆਪਾਂ ਕੀ ਕਰਨਾ ਬਾਈ?
ਮੁੱਲ ਯਾਰ ਬਾਈ ਹੋਣੇ ਦਾ ਉਦੋਂ ਤਾਂ ਮੈਥੋਂ ਲਿਆਂਦੇ ਸੀ ਉਹ।
ਠੀਕ ਆ, ਤੇ ਹੁਣ ਫੋਨ ਤੇ ਕਰ ਲਓ ਫਿਰ ਮੁੱਲ।
ਮੁੱਲ ਫੋਨ ਤੇ ਕਰ ਲਾਂਗੇ।
ਠੀਕ ਹੈ, ਠੀਕ ਹੈ। ਤੇ ਇਹਦੇ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ, ਦੋਨੇ ਅੱਖਾਂ ਚਿੱਟੀਆਂ, ਛੋਟਾ ਛੋਟਾ ਸਿੰਗ ਆ ਦੋਸਤੋ, ਦੋਨੇ ਅੱਖਾਂ ਚਿੱਟੀਆਂ, ਮੱਥੇ 'ਚ ਪਟਾ, ਚਾਰੇ ਪੈਰ ਚਿੱਟੇ ਆ, ਥੋੜਾ ਜਿਹਾ ਵਾਈਟਨੈਸ ਜ਼ਿਆਦੇ ਆ। ਤੇ ਤੁਹਾਨੂੰ ਫੋਟੋ ਦਿਖਾਉਣੇ ਆ ਜਿਹੜੀ ਉਹ ਇਧਰਲੇ ਪਾਸੇ ਕਰੋ। ਲਓ ਵੀ ਮਿੱਤਰੋ, ਆਓ ਜਿਹੜੀ ਪਿਛਲੇ ਪੁੜੇ ਦੇ ਉੱਤੇ ਤੁਹਾਨੂੰ ਬੰਦਾ ਜਿਵੇਂ ਬੈਠਾ ਹੁੰਦਾ ਇਸ ਤਰ੍ਹਾਂ ਫੋਟੋ ਆ। ਇਹ ਉਹ ਕਹਿੰਦੇ ਸੀਗੇ ਕੋਈ ਪੀਰ ਫਕੀਰ ਦੀ ਫੋਟੋ ਆ। ਉੱਤੇ ਜੇ ਕੋਈ ਅੱਖਰ ਬਣਦਾ ਕੋਈ ਉਰਦੂ ਦਾ ਸ਼ਬਦ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਕੋਈ ਉਰਦੂ ਦਾ ਕੋਈ ਉਹਨਾਂ ਦੇ ਪੀਰ ਫਕੀਰ ਦਾ ਪਤਾ ਨਹੀਂ ਨਾਂ ਹੈ ਕਿ ਕੀ ਚੱਕਰ ਆ। ਇਹ ਇਸ ਕਰਕੇ ਉਹ ਝੋਟਾ ਲੈਂਦੇ ਸੀਗੇ ਮੁਸਲਮਾਨ ਧਰਮ ਵਾਲੇ ਵੀਰ। ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾਉਣੇ। ਲਓ ਵੀ ਮਿੱਤਰੋ, ਚੰਗੀ ਤਰ੍ਹਾਂ ਤੁਹਾਨੂੰ ਇਹ ਵੀ ਤੋਰ ਕੇ ਦਿਖਾ ਦੇਣੇ। ਟੈਸਟੀਕਲ ਚੰਗਾ, ਸਾਫ ਸੁਥਰਾ, ਲੰਮੇ ਟੈਸਟੀਕਲ ਆ, ਪਿੱਠ ਪੁੜਾ ਚੰਗਾ। ਘਰੇ ਮੱਝਾਂ ਦੇ ਵਿੱਚ ਰੱਖਣ ਵਾਲਾ ਕੋਈ ਵੀਰ ਚਾਹਵੇ ਤਾਂ ਇਹ ਲਿਜਾ ਸਕਦਾ। ਮੋੜ ਲਾ ਬਾਈ ਜੱਗ ਕਾਕੇ ਬਾਈ, ਮੋੜ ਲਾ। ਸੀਲ ਸਲੱਗ ਬਹੁਤ ਆ ਦੋਸਤੋ। ਤੇ ਬਾਈ ਕਹਿੰਦਾ ਵੀ ਪਿੰਡ ਦੇ ਵਿੱਚ ਮੱਝਾਂ ਮਿਲਾਉਣ ਵਾਲੇ, ਕ੍ਰਾਸ ਕਰਾਉਣ ਵਾਲੇ ਮੈਨੂੰ ਅਕਾਉਂਦੇ ਆ, ਇਸ ਕਰਕੇ ਮੈਂ ਇਹ ਵੇਚਦਾ ਨਹੀਂ, ਮੈਂ ਵੇਚਣਾ ਨਹੀਂ ਸੀਗਾ। ਬਾਈ ਦਾ ਖੇਤੀਬਾੜੀ ਦਾ ਕੰਮ ਆ, ਫਿਰ ਚਾਰ ਚੁਫੇਰੇ ਦੋਸਤੋ ਪੂਰਾ ਨਹੀਂ ਤੁਰਿਆ ਜਾਂਦਾ, ਇਸ ਕਰਕੇ ਆ ਫੋਟੋ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਨੇ ਆ, ਜਿਵੇਂ ਕੋਈ ਆਦਮੀ ਬੈਠਾ ਹੁੰਦਾ। ਮੋੜ ਲਾ, ਬੰਦ ਇੱਥੇ।
ਇੱਥੇ ਵਿਖਾ ਦੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਦੋਨਾਂ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਤੁਹਾਡੇ ਪਸੰਦ ਆਉਂਦਾ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਪਸ਼ੂ ਕਿੱਦਾਂ ਦੇ ਲੱਗੇ। ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।